Preview.
NEWS BULLETIN PUNJAB ਵਿੱਚ ਆਪ ਜੀ ਦਾ ਸਵਾਗਤ ਹੈ। ਸ੍ਰੀ ਚੋਲਾ ਸਾਹਿਬ ਦੇ ਮੇਲੇ ਲਈ ਪੈਦਲ ਯਾਤਰਾ ਨੂੰ ਸਮਰਪਿਤ ਅੱਜ ਨੌਜਵਾਨ ਸੇਵਕ ਜਥੇ ਵੱਲੋਂ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਬਟਾਲਾ ਤੋਂ ਬਲੱਡ ਬੈਂਕ ਦੀ ਟੀਮ ਵਿਸ਼ੇਸ਼ ਤੌਰ ਤੇ ਪਹੁੰਚੀ। ਇਸ ਵਿੱਚ ਵਿਸ਼ੇਸ਼ ਤੌਰ ਤੇ ਡਾਕਟਰ ਪ੍ਰੀਆ ਗੀਤ, ਭਾਈ ਘਨਹਈਆ ਸੁਸਾਇਟੀ ਦੇ ਭਾਈ ਜਗਜੀਤ ਸਿੰਘ, ਡਾਕਟਰ ਬਲਚਰਨਜੀਤ ਸਿੰਘ ਭਾਟੀਆ, ਅਹਿਮਦੀਆ ਜਮਾਤ ਤੋਂ ਨਵੀਦ ਅਹਿਮਦ ਫਜ਼ਲ, ਕਾਦੀਆਂ ਵੈਲਫੇਅਰ ਕਲੱਬ ਦੇ ਤਾਰਿਕ ਅਹਿਮਦ, ਪ੍ਰੈਸ ਕਲੱਬ ਦੇ ਚੌਧਰੀ ਮਕਬੂਲ ਅਹਿਮਦ, ਅਬਦੁਲ ਸਲਾਮ ਵਿਸ਼ੇਸ਼ ਤੌਰ ਤੇ ਮੌਜੂਦ ਸੀ। ਇਸ ਮੌਕੇ ਨੌਜਵਾਨ ਸੇਵਕ ਜਥੇ ਦੇ ਮੁੱਖ ਸੇਵਾਦਾਰ ਸਰਦਾਰ ਅਵਤਾਰ ਸਿੰਘ, ਬਿਕਰਮਜੀਤ ਸਿੰਘ ਹੈਪੀ, ਗੁਰਜੀਤ ਸਿੰਘ ਡਿੰਪਲ, ਸੁਖਪਾਲ ਸਿੰਘ ਬਿੰਟਾ, ਸੁਖਵਿੰਦਰ ਸਿੰਘ, ਮਿਲਨ ਸਿੰਘ ਮਿੱਲਾ, ਪ੍ਰੀਤਮ ਸਿੰਘ ਭਾਟੀਆ, ਪਰਮਿੰਦਰ ਸਿੰਘ ਪ੍ਰਿੰਸ ਵਿਸ਼ੇਸ਼ ਤੌਰ ਤੇ ਮੌਜੂਦ ਸੀ। ਉਹਨਾਂ ਇਸ ਮੌਕੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਅੱਜ ਦੇ ਇਸ ਕੈਂਪ ਵਿੱਚ 60 ਤੋਂ ਵੱਧ ਲੋਕ ਖੂਨਦਾਨ ਕਰਨਗੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਸੰਗ ਸ਼੍ਰੀ ਚੋਲਾ ਸਾਹਿਬ ਦੇ ਦਰਸ਼ਨਾਂ ਨੂੰ ਜੋ ਸੰਗਤ ਜਾਂਦੀ ਹੈ, ਉਸ ਪ੍ਰਥਾਈ ਅੱਜ ਭੈਣ ਜੀ ਨਿਰਮਲਾ ਦੇਵੀ, ਜੋ ਬੈਂਕ ਦੇ ਵਿੱਚ ਹੈੱਡ ਕੈਸ਼ੀਅਰ ਸਨ, ਇਹ ਬਲੱਡ ਕੈਂਪ ਉਹਨਾਂ ਦੀ ਯਾਦ ਵਿੱਚ ਲਗਾਇਆ ਗਿਆ। ਔਰ ਜੋ ਡਾਕਟਰ ਸਾਹਿਬ ਜਿਹਨੇ ਟੀਮ ਬਟਾਲਾ ਤੋਂ ਰੈੱਡ ਕਰਾਸ ਵਾਲੇ ਔਰ ਵੀਰ ਜੀ ਸਾਡੇ ਜਗਜੀਤ ਜੀ, ਜਿਨ੍ਹਾਂ ਦਾ ਮਹਾਨ ਉਪਰਾਲਾ, ਸਾਨੂੰ ਇਹਨਾਂ ਨੇ ਪੂਰਾ ਸਾਥ ਦਿੱਤਾ। ਅਸੀਂ ਅੱਗੋਂ ਵੀ ਇਹਨਾਂ ਕੋਲੋਂ ਇਸੇ ਤਰ੍ਹਾਂ ਹੀ ਸਾਥ ਚਾਹੁੰਦੇ ਹਾਂ। ਔਰ ਸਾਰੀ ਆਈ ਹੋਈ ਟੀਮ ਦਾ, ਐਜ਼ ਏ ਨੌਜਵਾਨ ਸੇਵਕ ਜਥੇ ਦਾ ਮੋਢੀ ਹੁੰਦਿਆਂ ਹੋਇਆਂ ਆਪ ਸਭ ਨੂੰ ਮੈਂ ਜੀ ਆਇਆਂ ਨੂੰ ਆਖਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬਲੱਡ ਬੈਂਕ ਬਟਾਲਾ, ਐਸਬੀਐਚ ਬਟਾਲਾ ਦੀ ਟੀਮ ਇੱਥੇ ਕਾਦੀਆਂ ਵਿਖੇ ਭਿੰਦਰ ਪਬਲਿਕ ਸਕੂਲ ਵਿਖੇ ਪਹੁੰਚੀ ਹੋਈ ਹੈ ਤੇ ਭਾਈ ਘਨਹਈਆ ਜੀ ਐਨਜੀਓ ਜਿਹੜੀ ਹੈ ਸਾਡੀ ਕਾਦੀਆਂ ਦੀ ਜਿਹੜੀ ਪੁਰਾਣੀ ਐਨਜੀਓ, ਉਹਨਾਂ ਵੱਲੋਂ ਇੱਕ ਬਲੱਡ ਡੋਨੇਸ਼ਨ ਕੈਂਪ ਲਗਵਾਇਆ ਜਾ ਰਿਹਾ ਹੈ। ਤੇ ਜਿਹੜੀ ਸਾਡੀ ਇਹ ਸੰਸਥਾ ਹੈਗੀ ਹੈ, ਇਹ ਬਹੁਤ ਜ਼ਿਆਦਾ ਸਾਡੇ ਨਾਲ ਮਤਲਬ ਕੋਆਪਰੇਟ ਕਰਦੀ ਹੈ ਤੇ ਇਸ ਸਾਲ ਦਾ ਇਹ ਦੂਸਰਾ ਕੈਂਪ ਹੈ ਜਿਹੜਾ ਕਿ ਸਾਨੂੰ ਦੇ ਰਹੇ। ਡੋਨਰਸ ਵਾਸਤੇ ਮੈਂ ਇਹੀ ਅਪੀਲ ਕਰਾਂਗੀ ਕਿ ਜਿਹੜੇ ਵੀ ਯੂਥ ਯੰਗ ਨੇ, 18 ਤੋਂ 65 ਸਾਲ ਤੱਕ ਇਨਫੈਕਟ ਜਿਹੜੇ ਬੰਦੇ ਨੇ, ਜਿਨ੍ਹਾਂ ਦੀ ਕੋਈ ਲੰਬੀ ਦਵਾਈ ਨਹੀਂ ਚੱਲਦੀ, controlled hypertension, controlled blood sugar, ਔਰ ਜਿਨ੍ਹਾਂ ਦੀ ਕੋਈ ਹਾਰਟ ਦੀ, ਕੋਈ ਕਿਡਨੀ ਦੀ, ਕੋਈ ਲਿਵਰ ਦੀ ਕੋਈ ਮੈਡੀਸਿਨ ਨਹੀਂ ਚੱਲਦੀ, ਜਿਨ੍ਹਾਂ ਦਾ ਕੋਈ ਕਾਲਾ ਪੀਲੀਆ ਦਾ ਪੀੜਿਤ ਪਹਿਲਾਂ ਕੋਈ ਹਿਸਟਰੀ ਨਹੀਂ ਹੈ, ਕੋਈ ਪੀਲੀਆ ਦੀ ਹਿਸਟਰੀ ਨਹੀਂ ਹੈ, ਕੋਈ ਲੰਬੀ ਮੈਡੀਕੇਸ਼ਨ ਨਹੀਂ ਚੱਲਦੀ, ਉਹ ਬੰਦੇ ਜਿਹੜੇ ਆ ਉਹ ਖੂਨਦਾਨ ਕਰ ਸਕਦੇ। 3 ਮੰਥਸ ਹੁੰਦਾ ਮੇਲਸ ਦਾ ਤੇ 4 ਮੰਥ ਹੁੰਦਾ ਫੀਮੇਲ।
ਇਹਦਾ ਕੋਈ ਨੁਕਸਾਨ ਨਹੀਂ ਹੈ, ਇਨਫੈਕਟ ਇਹਦੇ ਬੈਨੀਫਿਟਸ ਹੀ ਹੈ, ਕਿਉਂਕਿ ਜਦੋਂ ਇੱਕ ਵਾਰੀ ਆਪਾਂ ਬਲੱਡ ਡੋਨੇਟ ਕਰਦੇ ਹਾਂ ਤੇ ਇਹਦੇ ਨਾਲ ਇੱਕ ਫਰੈਸ਼ ਫਰੈਸ਼ ਜਿਹੜਾ ਹੈਗਾ ਪ੍ਰੋਡਕਸ਼ਨ ਆਰਬੀਸੀ ਦੀ ਸ਼ੁਰੂ ਹੋ ਜਾਂਦੀ ਹੈ ਬਾਡੀ ਵਿੱਚ, ਜਿਹੜੀ ਹੈ 90 ਡੇਜ਼ ਵਿੱਚ ਪੂਰੀ ਹੋ ਜਾਂਦੀ ਹੈ।
ਇਸ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਆਉਣ ਤੇ ਬਹੁਤ ਖੁਸ਼ੀ ਹੋਈ ਹੈ ਕਿ ਅੱਜ ਕੱਲ੍ਹ ਜਿਹੜੇ ਸਾਡੇ ਨੌਜਵਾਨ ਨੇ, ਨਸ਼ਿਆਂ ਦੀ ਬਜਾਏ ਇਸ ਪਾਸੇ ਲੱਗ ਗਏ ਨੇ ਔਰ ਇਹਦੇ ਨਾਲ ਸਾਡਾ ਜਿਹੜਾ ਹੈ ਪੰਜਾਬ, ਖਾਸ ਕਰਕੇ ਕਾਦੀਆਂ, ਜਿੱਥੇ ਕਿ ਨਸ਼ਿਆਂ ਦੀ ਭੰਡਾਰ ਕੀ ਕਹਿੰਦੇ ਨੇ ਹੁਣ ਬਹੁਤ ਹੀ ਜ਼ਿਆਦਾ ਹੋ ਗਿਆ। ਇਹੋ ਜਿਹੇ ਲੜਕੇ ਅਗਰ ਸਾਰਾ ਕੁਛ ਇਹ ਕੰਮ ਕਰਦੇ ਰਹੇ, ਨੌਜਵਾਨ ਜਿੰਨੇ ਵੀ ਨੇ ਬਲੱਡ ਡੋਨੇਸ਼ਨ ਦੇਣਗੇ, ਇਹਨਾਂ ਨੂੰ ਆਪਣੇ ਆਪ ਪਤਾ ਲੱਗੇਗਾ ਕਿ ਇਹ ਚੀਜ਼ ਦੇ ਕੇ ਇਹਦੇ ਨਾਲ ਕਿੰਨੀ ਤਾਕਤ ਹੋਰ ਆ ਜਾਂਦੀ। ਜਿਹੜਾ ਇਹ ਨਹੀਂ ਹੁੰਦਾ ਕਿ ਹਾਂ ਬਲੱਡ ਦੇ ਦਿੱਤਾ, ਕਿਉਂਕਿ ਇਹ ਅਜੇ ਵੀ ਸਾਡੇ ਲੋਕਾਂ ਦੇ ਵਿੱਚ ਡਰ ਹੈ ਕਿ ਪਤਾ ਨਹੀਂ ਬਲੱਡ ਦਿੱਤਿਆਂ ਕੀ ਹੁੰਦਾ ਹੈ, ਲੇਕਿਨ ਇਹ ਨਹੀਂ ਪਤਾ ਕਿ ਬਲੱਡ ਦੇ ਕੇ ਔਰ ਉਹਦੇ ਨਾਲ 24 ਘੰਟੇ 'ਚ ਪੂਰਾ ਹੋ ਕੇ ਨਾਲ ਤਾਕਤ ਹੁੰਦੀ ਹੈ, ਇੱਕ ਐਨਰਜੀ ਆਪਣੇ ਅੰਦਰ ਪੈਦਾ ਹੁੰਦੀ ਹੈ ਕਿ ਮੈਂ ਕਿਸੇ ਦੀ ਜਾਨ ਬਚਾਉਣ ਵਾਸਤੇ ਕੋਈ ਕੰਮ ਕੀਤਾ ਹੈ। ਬਾਕੀ ਕਾਦੀਆਂ ਦੇ ਵਿੱਚ ਮੁੰਡੇ ਨੇ, ਗੁਲਸ਼ਨ ਹੋਰੀ ਇੱਥੇ ਨੇ, ਉਹ ਵੀ ਇੱਥੇ ਪਾਸ ਖਲੋਤੇ ਸਾਰੇ ਜਣੇ। ਇਹ ਹਿੰਮਤ ਹੈ ਆਪਣੇ ਭਾਈ ਜਗਜੀਤ ਸਿੰਘ ਛੋਟੇ ਭਰਾ ਦੀ, ਜਿਹੜੇ ਇਹ ਹਰ ਥਾਂ ਤੇ ਕੈਂਪ ਲਗਾਉਂਦੇ ਹੈਗੇ ਨੇ। ਕਾਦੀਆਂ ਇੱਕ ਇਹੋ ਜਿਹਾ ਸ਼ਹਿਰ ਹੈ ਜਿੱਥੇ ਹਿੰਦੂ, ਸਿੱਖ, ਮੁਸਲਮ, ਈਸਾਈ, ਦੂਜੇ ਜਾਤਾਂ ਸਾਰੀਆਂ ਰਹਿੰਦੀਆਂ ਨੇ, ਲੇਕਿਨ ਪਰਮਾਤਮਾ ਦੀ ਮਿਹਰ ਦੇ ਨਾਲ ਸਾਰੇ ਹੀ ਖੁਸ਼ ਹੋ ਕੇ ਇੱਕ ਦੂਜੇ ਦੀ ਹੈਲਪ ਕਰਦੇ ਨੇ। ਸਵੇਰੇ ਬਰਸਾਤ ਸੀ, ਲੱਗਦਾ ਸੀ ਕਿ ਸ਼ਾਇਦ ਅੱਜ ਕੈਂਪ ਘੱਟ ਲੱਗੇਗਾ, ਲੇਕਿਨ ਅਹਿਮਦੀਆ ਕਮਿਊਨਿਟੀ ਦੇ ਵਿੱਚੋਂ ਹੀ ਐਡਵੋਕੇਟ ਸਾਹਿਬ ਨੇ ਆਪਣਾ ਘਰ ਦੇ ਕੇ ਇੱਥੇ ਜਿਹੜਾ ਇਹ ਕੰਮ ਕੀਤਾ, ਇੱਕ ਬੜਾ ਵੱਡਾ ਪੁੰਨ ਹੈ ਜਿਹੜਾ ਇਹਨਾਂ ਨੇ ਕੀਤਾ। ਔਰ ਸਾਡੀ ਇਹ ਸ਼ਹਿਰ ਦੀ ਖੁਸ਼ਕਿਸਮਤੀ ਹੈ ਕਿ ਸਾਰੇ ਇਕੱਠੇ ਹੋ ਕੇ ਇਹੋ ਜਿਹੇ ਜਿਹੜੇ ਕੰਮ ਨੇ ਅਸੀਂ ਕਰਦੇ ਹਾਂ ਕਿ ਈਦ ਹੋਏ, ਸ਼ਿਵਰਾਤਰੀ ਹੋਏ, ਕੋਈ ਗੁਰਪੁਰਬ ਹੋਏ, ਹੁਣ ਚੋਲਾ ਸਾਹਿਬ ਦਾ ਮੇਲਾ ਹੈਗਾ, ਹੁਣ ਸਾਰੇ ਇਕੱਠੇ ਹੋ ਕੇ ਔਰ ਇਹ ਸਾਰਾ ਕੁਝ ਮਨਾ ਰਹੇ ਨੇ। ਪਰਮਾਤਮਾ ਇੱਦਾਂ ਹੀ ਇਸ ਸ਼ਹਿਰ ਦੇ ਉੱਤੇ ਆਪਣਾ ਹੱਥ ਰੱਖੇ, ਸ਼ਾਂਤੀ ਬਣਾਏ ਔਰ ਇਹੋ ਜਿਹੇ ਕੰਮ ਇਹ ਨੌਜਵਾਨ ਮੁੰਡੇ ਕਰਦੇ ਰਹਿਣ ਤਾਂ ਕਿ ਅਸੀਂ ਨਸ਼ਿਆਂ ਤੋਂ ਦੂਰ ਰਹੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਾਵਨ ਪਵਿੱਤਰ ਚੋਲਾ ਸਾਹਿਬ ਦੇ ਦਰਸ਼ਨਾਂ ਨੂੰ ਜੋ ਸੰਗਤ ਸੰਗ ਦੇ ਰੂਪ ਵਿੱਚ ਸਾਡੇ ਸ਼ਹਿਰ ਕਾਦੀਆਂ ਵਿਖੋਂ ਗੁਜ਼ਰਦੀ ਹੈ ਔਰ ਉਹਨਾਂ ਨੂੰ ਜੀ ਆਇਆਂ ਆਖਦੇ ਹੋਇਆਂ, ਸਵਾਗਤ ਕਰਦਿਆਂ ਹੋਇਆਂ, ਪਿਛਲੇ 35-36 ਸਾਲਾਂ ਤੋਂ ਨੌਜਵਾਨ ਸੇਵਕ ਜਥੇ ਵੱਲੋਂ ਗੁਰੂ ਕੇ ਲੰਗਰਾਂ ਦੀਆਂ ਜੋ ਸੇਵਾਵਾਂ ਹੁੰਦੀਆਂ ਸਨ, ਸੋ ਅੱਜ ਉਸ ਵਿੱਚ ਇੱਕ ਹੋਰ ਉਪਰਾਲਾ ਜੋੜਦਿਆਂ ਹੋਇਆਂ, ਜੋ ਕਿ 10 ਸਾਲ ਪਹਿਲਾਂ ਵੀ ਉਪਰਾਲਾ ਹੋਇਆ ਸੀ, ਸੋ ਸੱਜਣਾ ਸਾਥੀਆਂ ਨੇ ਆਪਣ 'ਚ ਵਿਚਾਰ ਕਰਕੇ, ਮੀਟਿੰਗ ਕਰਕੇ ਇਸ ਉਪਰਾਲੇ ਨੂੰ, ਖਾਸ ਕਰਕੇ ਜੋ ਬੜੀ ਵੱਡੀ ਸੇਵਾ ਹੁੰਦੀ ਹੈ ਖੂਨਦਾਨ ਦੀ, ਸੋ ਅੱਜ ਖੂਨਦਾਨ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਕਾਫੀ ਦਾਨੀ ਸੱਜਣਾ ਨੇ ਸਾਨੂੰ ਸਹਿਯੋਗ ਦਿੱਤਾ ਹੈ। ਖੂਨਦਾਨ ਕੈਂਪ ਚੱਲ ਰਿਹਾ ਹੈ, ਦਾਨੀ ਸੱਜਣ ਖੂਨਦਾਨ ਵੀ ਦੇ ਰਹੇ ਨੇ।
ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਔਰ ਇਸ ਵਿੱਚ ਸਭ ਤੋਂ ਵੱਡਮੁੱਲਾ ਸਹਿਯੋਗ ਜਿਹੜਾ ਹੈ, ਉਹ ਹੈ ਭਾਈ ਜਗਜੀਤ ਸਿੰਘ ਜੀ, ਭਾਈ ਘਨੱਈਆ ਜੀ ਸੁਸਾਇਟੀ ਵਾਲੇ, ਭਾਈ ਬਲਜੀਤ ਸਿੰਘ ਜੀ ਗੁਲਸ਼ਨ, ਉਹਨਾਂ ਵੱਲੋਂ ਜੋ ਉਪਰਾਲੇ ਦੇ ਵਿੱਚ ਸਹਿਯੋਗ ਮਿਲਿਆ ਹੈ। ਉਹਨਾਂ ਨਾਲ ਰੈੱਡ ਕਰਾਸ ਸੁਸਾਇਟੀ ਤੋਂ ਡਾਕਟਰਾਂ ਦੀ ਟੀਮ ਬਟਾਲੇ ਤੋਂ ਪਹੁੰਚੇ ਨੇ, ਉਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ। ਔਰ ਖਾਸ ਕਰਕੇ ਜਿਹੜਾ ਸਾਡਾ ਭਾਈਚਾਰਾ ਅਹਿਮਦੀਆ ਜਮਾਤ ਹੈ, ਉਹਨਾਂ ਦੇ ਵਲੰਟੀਅਰਾਂ ਨੇ, ਸਹਿਯੋਗੀ ਸੱਜਣਾਂ ਨੇ ਕਾਫੀ ਸਹਿਯੋਗ ਦਿੱਤਾ ਹੈ, ਜੋ ਕਿ ਇਸ ਮਹਾਨ ਖੂਨਦਾਨ ਕੈਂਪ ਨੂੰ ਇਤਨਾ ਵੱਡਾ ਉਪਰਾਲਾ ਕਰਕੇ ਸਾਡੇ ਨਾਲ ਸਹਿਯੋਗ ਦਿੱਤਾ। ਅਸੀਂ ਸਾਰੇ ਹੀ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਸਾਡੇ ਐਡਵੋਕੇਟ ਸਾਹਿਬ ਮਨਸੂਰ ਅਹਿਮਦ ਜੀ, ਜਿਨ੍ਹਾਂ ਦੀ ਬਿਲਡਿੰਗ ਦੇ ਵਿੱਚ ਇਹ ਸਾਰਾ ਪ੍ਰੋਗਰਾਮ ਹੋ ਰਿਹਾ ਹੈ, ਉਹਨਾਂ ਦਾ ਵੀ ਜੀ ਆਇਆਂ ਅਤੇ ਧੰਨਵਾਦ ਕਰਦੇ ਹਾਂ। ਸਮੂਹ ਨੌਜਵਾਨ ਵੀਰਾਂ ਦਾ, ਵਲੰਟਰੀ ਸੱਜਣਾਂ ਦਾ, ਜੋ ਕਿ ਇਹਨਾਂ ਨੇ ਸਾਡੇ ਨਾਲ ਸਾਥ ਦਿੱਤਾ ਮੋਢੇ ਨਾਲ ਮੋਢਾ ਜੋੜ ਕੇ। ਔਰ ਇਹ ਜੋ ਖੂਨਦਾਨ ਕੈਂਪ ਹੈ, ਖਾਸ ਕਰਕੇ ਸਾਡੇ ਸਤਿਕਾਰਯੋਗ ਭੈਣ ਜੀ ਨਿਰਮਲਾ ਦੇਵੀ ਜੀ ਬੈਂਕ ਵਾਲੇ, ਉਹਨਾਂ ਦੀ ਨਿੱਘੀ ਤੇ ਮਿੱਠੀ ਯਾਦ ਨੂੰ ਸਮਰਪਿਤ ਇਹ ਅੱਜ ਦਾ ਇਹ ਖੂਨਦਾਨ ਕੈਂਪ ਲੱਗਾ ਹੈ। ਤੇ ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ, ਧੰਨਵਾਦ ਕਰਦੇ ਹਾਂ। ਸਮੂਹ ਪੱਤਰਕਾਰਾਂ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆ ਕੇ ਇਸ ਮੀਡੀਆ ਦੇ ਰਾਹੀਂ ਇਸ ਨੂੰ ਕਵਰਿੰਗ ਕੀਤਾ ਹੈ ਤੇ ਲੋਕਾਂ ਤੱਕ ਪਹੁੰਚਾਇਆ। ਅਸੀਂ ਆਪ ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਹੋਰ ਵੀ ਜਿੱਥੇ ਜਿੱਥੇ ਵੀ ਕਿਤੇ ਉਪਰਾਲੇ ਹੁੰਦੇ ਨੇ, ਇਹਦੇ ਵਿੱਚ ਇਹ ਉਪਰਾਲਾ ਜ਼ਰੂਰ ਨਾਲ ਜੋੜੀਏ, ਜਿੱਥੇ ਅਸੀਂ ਲੰਗਰਾਂ ਦੀ ਸੇਵਾ ਕਰਦੇ ਹਾਂ, ਸੰਗਤ ਕਰਦੇ ਹਾਂ, ਪੰਗਤ ਕਰਦੇ ਹਾਂ, ਤੇ ਗੁਰੂ ਨਾਨਕ ਸਾਹਿਬ ਦੇ ਸਿਧਾਂਤਾਂ ਦੇ ਵਿੱਚ ਇਹ ਪ੍ਰਚਾਰ ਜ਼ਰੂਰ ਕਰੀਏ ਕਿ ਮਨੁੱਖਤਾ ਦੀ ਸੇਵਾ ਦੇ ਵਿੱਚ ਖਾਸ ਕਰਕੇ ਖੂਨਦਾਨ ਦੀ ਜਿਹੜੀ ਸੇਵਾ ਹੈ, ਇਸ ਨੂੰ ਜ਼ਰੂਰ ਨਾਲ ਜੋੜਿਆ ਜਾਵੇ। ਤੋਂ ਆਉਂਦੇ ਵੇਲੇ ਸਮੇਂ ਵਿੱਚ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਦੁਬਾਰਾ ਇਸ ਉਪਰਾਲੇ ਨੂੰ ਦੁਬਾਰਾ ਫਿਰ ਕੀਤਾ ਜਾਵੇ। ਫਿਰ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।